ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਅਜ ਦਸਹਰੇ ਦੀ ਵਧਾਈ ਦੇਣਾ ਚਾਹੁੰਦਾ ਵਾਂ ਕਿ ਬੁਰਾਈ ਦੇ ਤੇ ਸਾਈ ਦੇ ਜਿੱਤ ਦਾ ਪ੍ਰਤੀਕ ਇਹ ਇਤਿਹਾਰ ਮਨਾ ਰਹੇ ਆ ਔਰ ਅਸੀਂ ਹਰਦੋਸ਼ਨੀ ਰੋਡ ਰੀਜਨਲ ਕੈਂਪਸ ਦੇ ਸਾਹਮਣੇ ਇਹ ਇਤਿਹਾਰ ਮਨਾ ਰਹੇ ਆ ਜਿਹੜੀਆਂ ਮੂਰਤੀਆਂ ਬੜੀਆਂ ਆਕਰਸ਼ਕ ਦੇ ਕੇਂਦਰ ਨੇ ਬੜੇ ਕੁਸ਼ਲ ਕਾਰੀਗਰ ਨੇ ਇਹਨੂੰ ਬਣਾਇਆ ਵਾ ਜਿਹੜੀ ਆਤਿਸ਼ਬਾਜੀ ਆ ਉਹ ਵੀ ਦੇਖਣਯੋਗ ਆ ਔਰ ਸਾਰੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਕਿਸੇ ਨੂੰ ਮੁਸ਼ਕਲ ਨਾ ਹੋਵੇ ਇਸ ਕਰਕੇ ਰੀਜਨਲ ਕੈਂਪਸ ਦੇ ਵਿੱਚ ਜਿਹੜੀ ਆ ਉਹ ਪਾਰਕਿੰਗ ਰੱਖੀ ਗਈ ਆ ਤਾਂ ਕਿ ਜੇ ਨਾਲ ਕੋਈ ਗੱਲੀ ਲਾ ਕੇ ਆਵੇ ਉਹਨੂੰ ਮੁਸ਼ਕਲ ਨਾ ਹੋਵੇ ਉਹਦਾ ਕਰਕੇ ਜਿਹੜੀਆਂ ਝਾਕੀਆਂ ਕਈ ਵਾਰੀ ਰੁਕ ਜਾਂਦੀਆਂ ਰਸਤੇ ਵਿੱਚ ਜਿਹੜੀ ਇੱਥੇ ਨਹੀਂ ਪਹੁੰਚ ਸਕਦੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਵਾਰੀ ਇਹ ਪ੍ਰਬੰਧ ਕੀਤਾ ਵਾ ਕਿ ਤਾਂ ਅੱਗੇ ਜਿਹੜੀ ਕੋਈ ਪਾਰਕਿੰਗ ਜਿਹੜੀ ਆ ਉਹ ਰੀਜਨਲ ਕੈਂਪਸ ਹੀ ਹੋ ਜੇ ਲੋਕ ਜਿਹੜੇ ਮਾਨਣਾ ਲਾਗੇ ਇਹ ਨੂੰ ਦੇਖਣ ਕੁਰਸੀਆਂ ਦਾ ਪ੍ਰਬੰਧ ਕੀਤਾ ਗਿਆ ਵਾ ਬੈਠਣ ਦਾ ਸੈਟਿੰਗ ਪਲਾਨ ਪੂਰਾ ਹੈਗਾ ਔਰ ਅਸੀਂ ਸ਼ਹਿਰ ਵਾਸੀ ਨੇ ਅਪੀਲ ਕਰਾਂਗੇ ਕਿ ਉਹ ਆਪਣੇ ਬੱਚਿਆਂ ਨਾਲ ਲੈ ਕੇ ਇਸ ਸਦੀ ਸਾਰੇ ਨੂੰ ਦਿਖਾਣ ਕਿ ਕਿੰਨੇ ਵਜੇ ਅਗਨ ਭੇਡ ਕੀਤਾ ਜਾਣਗੇ ਤਾਂ ਮੁੱਖ ਮਹਿਮਾਨ 6 ਵਜੇ 10 ਮਿੰਟ ਤੇ ਅਗਨ ਦਾ ਕੀਤਾ ਜਾਏਗਾ ਔਰ ਇਹਦੇ ਮੁੱਖ ਮਹਿਮਾਨ ਜਿਹੜੇ ਆ ਹਲਕਾ ਇੰਚਾਰਜ ਸ੍ਰੀ ਅਮਰ ਬੈਲਜੀ ਨੇ ਕੀ ਅਪੀਲਾ ਕੀ ਸ਼ਹਿਰ ਵਾਸੀ ਨੇ ਸ਼ਹਿਰ ਵਾਸੀ ਨੇ ਹੀ ਅਪੀਲਾ ਕਿ ਉਹ ਆਣ ਅੱਗੇ ਦਸਹਰਾ ਦੇਖਣ ਕਿਉਂਕਿ ਇਹ ਜਿਹੜਾ ਦਸਹਰਾ ਅੱਜ ਹੀ ਕਰ ਸਕਿਆ ਇਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਨ੍ਹਾਂ ਨੇ ਸਹੀ ਜਦੋਂ ਗਏ ਆ ਸਾਨੂੰ ਕਿਸੇ ਚੀਜ਼ ਦੀ ਨਾ ਨਹੀਂ ਕੀਤੀ ਔਰ ਪ੍ਰਭੂਰ ਜਿਹੜਾ ਸਾਨੂੰ ਉਹ ਸਹਿਯੋਗ ਦਿੱਤਾ ਉਸ ਕਰਕੇ ਅੱਜ ਹੀ ਦਸਹਰਾ ਮਨਾ ਸਕਿਆ ਔਰ ਸ਼ਹਿਰ ਵਾਸੀ ਨੇ ਅਪੀਲ ਕਰਨੇ ਆ ਕਿ ਉਹ ਆਣ ਤਾਂ ਹੀ ਸੱਲ ਦਸਹਰਾ ਜਰਾ ਸਫਲ ਹੋ ਪਰ ਸਮੂਹੀ ਗ੍ਰਾਮ ਲਗਮਟੀਆਂ ਜਿਹੜੀਆਂ ਉਹਨਾਂ ਵੱਲੋਂ ਇਹ ਮਨਾ